ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਸਵਾਗਤ ਹੈ ਸਭ ਦਾ ਸਾਡੇ ਚੈਨਲ ਤੇ Amritsariya mal jain ਵੱਲੋਂ। ਸੋ ਲੋ ਜੀ, ਅੱਜ ਦਾ ਜਿਹੜਾ ਵੀਡੀਓ ਅੱਜ ਦੀ ਜਿਹੜੀ ਲੈ ਕੇ ਆਇਆ ਮੈਂ, ਉਹ ਲੈ ਕੇ ਆਇਆ 450 ਵਾਲੇ pure cotton ਦੇ ਸੂਟ। ਸਭ ਤੋਂ ਸਸਤੀ ਰੇਂਜ ਦੇ ਆਰਟੀਕਲ ਆ ਔਰ ਸਭ ਤੋਂ ਵਧੀਆ ਡੇਲੀ ਵੇਅਰ, ਜਿਵੇਂ ਮਰਜ਼ੀ ਪਾਓ। ਮੈਂ ਕੱਲਾ ਕੱਲਾ ਡਿਜ਼ਾਈਨ ਓਪਨ ਕਰਕੇ ਦਿਖਾਊਂਗਾ। ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ। ਮੇਰੀ ਇੱਕ ਸਭ ਨੂੰ ਰਿਕੁਐਸਟ ਹੈ ਕਿ ਸਾਡੇ ਚੈਨਲ ਤੇ ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲੇਗੀ, ਹਰ ਤਰ੍ਹਾਂ ਦੇ ਪ੍ਰਾਈਸ ਰੇਂਜ ਦੇ ਸੂਟ ਮਿਲਣਗੇ, ਸਸਤੇ ਮਹਿੰਗੇ ਸਭ ਕੁਝ ਮਿਲੇਗਾ। ਜਿਵੇਂ ਜਿਵੇਂ ਵੀਡੀਓ, ਜਿਵੇਂ ਜਿਵੇਂ ਸਟਾਕ ਆਇਆ ਕਰੇਗਾ, ਉਵੇਂ ਉਵੇਂ ਵੀਡੀਓ ਅਪਲੋਡ ਹੁੰਦੀ ਜਾਇਆ ਕਰੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਤੇ ਬੈਲ ਆਈਕਨ ਪ੍ਰੈਸ ਕਰਕੇ ਰੱਖ ਲਓ। ਇਨ ਕੇਸ ਜਦੋਂ ਵੀ ਵੀਡੀਓ ਆਉਂਦੀ ਹੈ, ਨਾਲ ਦੀ ਨਾਲ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇਗੀ ਤੇ ਤੁਸੀਂ ਆਪਣੀ ਵੀਡੀਓ ਦੇਖ ਲਿਆ ਕਰੋ। ਲਓ ਜੀ, ਪਹਿਲਾ ਆਰਟੀਕਲ ਓਪਨ ਕਰਨ ਲੱਗਿਆ, ਬੜਾ ਪਿਆਰਾ ਆਰਟੀਕਲ, 450 ਰੇਂਜ ਦੇ ਵਿੱਚ ਬਹੁਤ ਸੋਹਣਾ ਆਰਟੀਕਲ ਹੈ। ਨੈਕ ਤੇ ਆ ਰਹੀ ਹੈ ਡਿਜ਼ਾਈਨਿੰਗ, ਸਾਰਾ ਵਰਕ ਕਰਿਆ ਹੋਇਆ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਨਾਲ ਇਸ ਦੇ ਬਾਟਮ ਤੇ ਕੰਮ ਆ ਰਿਹਾ, ਪਲੱਸ ਇਸ ਦੀ ਬਾਟਮ ਤੇ ਵਰਕ ਆ ਰਿਹਾ, ਕਰੀਮ ਕਲਰ ਦੀ ਬਾਟਮ ਆ ਰਹੀ ਹੈ ਔਰ ਨਾਲ ਆ ਰਿਹਾ ਕਾਟਨ ਦਾ ਦੁਪੱਟਾ। ਡੇਲੀ ਵੇਅਰ ਵਾਸਤੇ ਸਭ ਤੋਂ ਬੈਸਟ ਆਰਟੀਕਲ ਹੈ ਇਹ, ਜਿਵੇਂ ਤੁਸੀਂ ਡੇਲੀ ਰੂਟੀਨ ਚ ਪਾਣੇ ਆ, ਕੈਜੂਅਲ ਵੇਅਰ ਲਈ। ਸੇਮ ਦੇ ਵਿੱਚ ਤੁਹਾਨੂੰ ਦੋ ਸ਼ੇਡ ਮਿਲਨੇ ਆ, ਦੋਨੋਂ ਸ਼ੇਡ ਸੋਹਣੇ ਆ। ਸੋ ਵੀਡੀਓ ਨੂੰ ਸ਼ੇਅਰ ਕਰਨਾ ਤੁਸੀਂ ਹੈ ਜੀ। ਮੇਰੀ ਇੱਕ ਰਿਕੁਐਸਟ ਹੈ, ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਸਭ ਦੇ ਕਮੈਂਟ ਦੇ ਰਿਪਲਾਈ ਹੁੰਦੇ ਆ। ਆਹ ਚੈੱਕ ਕਰੋ। ਬਾਕੀ ਸਾਡੇ ਦੋ ਨੰਬਰ ਆ, ਪਹਿਲਾਂ ਨੰਬਰ ਨੋਟ ਕਰ ਲਓ: 7837015332, 8528300084। ਸਾਨੂੰ ਕਾਲ ਘੱਟ ਕਰੋ, ਜ਼ਿਆਦਾ ਤੋਂ ਜ਼ਿਆਦਾ ਸਾਨੂੰ WhatsApp ਤੇ ਮੈਸੇਜ ਕਰੋ WhatsApp ਤੇ, ਕਿਉਂਕਿ ਸਭ ਦੇ ਰਿਪਲਾਈ ਨਾਲ ਦੀ ਨਾਲ ਹੁੰਦੇ ਆ। ਕਈ ਵਾਰੀ ਕਾਲ ਜ਼ਿਆਦਾ ਆਉਂਦੀਆਂ ਨੇ, ਕੰਟੀਨਿਊ ਆਈ ਜਾਂਦੀਆਂ ਨੇ, ਇਸ ਕਰਕੇ ਕਈ ਵਾਰੀ ਪਿਕ ਨਹੀਂ ਹੁੰਦੀਆਂ। ਸੋ ਲਓ ਜੀ, ਨੈਕਸਟ ਸ਼ੇਡ ਇਸ ਦਾ ਆ ਰਿਹਾ ਜੀ ਪਰਪਲ ਕਲਰ, ਦੋਨੋਂ ਸੋਹਣੇ ਆ। 450 ਰੁਪਏ ਪ੍ਰਾਈਸ ਰਹੇਗਾ ਜੀ ਸੂਟ ਦਾ। ਸ਼ਿਪਿੰਗ ਜਿਹੜੀ ਆ ਉਹ 50 ਰੁਪਏ ਪਰ ਸੂਟ ਦੀ ਐਕਸਟਰਾ ਪਏਗੀ, ਯਾਨੀ ਕਿ ਘਰ ਬੈਠੇ ਮੰਗਾਓ 500 ਰੁਪਏ ਦੇ ਵਿੱਚ ਤੁਸੀਂ ਸੂਟ। ਆ ਲਓ, ਚੈੱਕ ਕਰੋ, pure cotton, ਡਿਜ਼ਾਈਨ ਇੱਕ ਤੋਂ ਇੱਕ ਹੋਣਗੇ। 50 ਰੁਪਏ ਪਰ ਸੂਟ ਦੀ ਸ਼ਿਪਿੰਗ ਐਕਸਟਰਾ ਹੋਏਗੀ। ਸੋ 450 ਰੁਪਏ ਪ੍ਰਾਈਸ ਰਹੇਗਾ। ਸੋ ਡਿਜ਼ਾਈਨ ਇੱਕ ਤੋਂ ਇੱਕ ਆਇਆ। ਇੱਕ ਡਿਜ਼ਾਈਨ ਆ ਚੈੱਕ ਕਰੋ, ਬੜਾ ਸੋਹਣਾ ਡਿਜ਼ਾਈਨ ਹੈ। ਨੈਕ ਤੇ ਹੈਂਡ ਐਮਬ੍ਰੋਇਡਰੀ ਹੈ, pure cotton ਹੈ। ਲੈਂਥ ਜਿਹੜੀ ਇਸ ਦੀ ਆਏਗੀ ਜੀ, ਲੈਂਥ ਇਸ ਦੀ ਰਹੇਗੀ 40, 42, 43, 44 ਆ, ਮਤਲਬ ਤਿੰਨ ਲੈਂਥਾਂ ਦੇ ਵਿੱਚ ਸਟਾਕ ਆਉਂਦਾ। ਜੇ ਆਪਾਂ ਕਹੀਏ 47, 48 ਲੈਂਥ ਇਹਨਾਂ ਦੀ ਨਹੀਂ ਆਉਂਦੀ, ਇਹਨਾਂ ਦੀ ਲਾਸਟ 44 ਲੈਂਥ ਹੁੰਦੀ ਹੈ ਲਾਸਟ। ਕਿਸੇ ਦੀ 42 ਹੋਏਗੀ, ਕਿਸੇ ਦੀ 43 ਹੋਏਗੀ, ਕਿਸੇ ਦੀ 44 ਹੋਏਗੀ। ਨੈਕ ਤੇ ਐਮਬ੍ਰੋਇਡਰੀ ਆ ਰਹੀ ਹੈ, ਨੈਕ ਤੇ ਪੈਚ ਵਰਕ ਕਰਿਆ ਹੋਇਆ, ਬੜਾ ਪਿਆਰਾ ਆਰਟੀਕਲ ਬਣਿਆ ਹੋਇਆ। ਮੈਚਿੰਗ ਬਾਟਮ ਆ ਰਹੀ ਹੈ, ਬਾਟਮ ਤੇ ਆ ਰਿਹਾ ਪ੍ਰਿੰਟ ਆ ਰਿਹਾ ਔਰ ਆ ਆ ਰਿਹਾ ਇਸ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਆ ਰਿਹਾ ਜੀ, pure cotton ਦਾ ਹੀ ਦੁਪੱਟਾ ਆ ਰਿਹਾ। ਦੁਪੱਟੇ ਦੀ ਆ ਰਹੀ ਹੈ ਇਸ ਤਰ੍ਹਾਂ ਦੀ ਸਾਰੀ ਪ੍ਰਿੰਟਿੰਗ, ਪਿਓਰ ਮਲ ਕਾਟਨ ਦਾ ਦੁਪੱਟਾ। ਸੇਮ ਦੇ ਵਿੱਚ ਤੁਹਾਨੂੰ ਦੋ ਸ਼ੇਡ ਮਿਲਣਗੇ, ਦੋਨੋਂ ਸ਼ੇਡ ਪਿਆਰੇ ਆ ਜੀ। ਸੋ ਆਪਦਾ ਕਲਰ ਕੋਈ ਵੀ ਬਾਏ ਕਰ ਲਿਓ, ਦੋਨੋਂ ਰੰਗ ਪਿਆਰੇ ਆ। ਇੱਕ ਸ਼ੇਡ ਆ ਗਿਆ ਜੀ ਗਾਜਰੀ ਸ਼ੇਡ, ਆ ਵੀ ਸ਼ੇਡ ਬਹੁਤ ਸੋਹਣਾ ਹੈ। ਦੁਪੱਟੇ, ਡਿਜ਼ਾਈਨ, ਕਲਰ ਮੈਂ ਸਾਰੇ ਤੁਹਾਨੂੰ ਓਪਨ ਕਰਕੇ ਦਿਖਾ, YouTube ਤੇ ਖਾਸ ਕਰਕੇ ਮੈਂ ਸਾਰੀ ਚੀਜ਼ਾਂ ਓਪਨ ਕਰਕੇ ਦਿਖਾਣਾ, ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਾ ਆਵੇ, ਤੁਸੀਂ ਫੋਟੋ ਨਾ ਮੰਗ ਸਕੋ। ਇਸ ਕਰਕੇ ਕਾਫੀ ਕਲਾਇੰਟ ਸਾਡੀ। ਇੱਕ ਮੈਂ ਹੋਰ ਬੇਨਤੀ ਕਰ ਰਿਹਾ, ਕਿ ਸਾਡੀ ਵੀਡੀਓ ਨੂੰ HD ਕਰਕੇ ਦੇਖਿਆ ਕਰੋ। ਐਡਵਾਂਸ ਦੇ ਵਿੱਚ ਚਲੇ ਜਾਇਆ ਕਰੋ, ਉੱਥੇ HD ਦਾ ਆਪਸ਼ਨ ਹੁੰਦਾ, HD ਕਰ ਲਿਆ ਕਰੋ। ਜਿੰਨੀ ਮਰਜ਼ੀ ਕੁਆਲਿਟੀ ਕਰ ਲਓ, ਜਿੱਥੇ ਤੱਕ ਦੀ ਕੁਆਲਿਟੀ ਹੁੰਦੀ ਹੈ ਹਾਈ ਫਾਈ, ਹਾਈ ਕੁਆਲਿਟੀ, ਉੱਥੇ ਤੱਕ ਦੀ ਮਤਲਬ ਕਿ ਤੁਹਾਡੀ ਵੀਡੀਓ ਤੁਹਾਨੂੰ ਸ਼ੋਅ ਹੋਏਗੀ। ਆ ਚੈੱਕ ਕਰੋ ਜੀ, ਇੱਕ ਡਿਜ਼ਾਈਨ ਆ ਬੜਾ ਪਿਆਰਾ, ਟਾਈ ਨੈਕ ਬਣਾ ਹੋਇਆ, ਨੈਕ ਤੇ ਸਾਰਾ ਥ੍ਰੈਡ ਵਰਕ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਮੈਚਿੰਗ ਬਾਟਮ ਆ ਰਹੀ ਹੈ, ਬਾਟਮ ਦੇ ਵੀ ਪ੍ਰਿੰਟ ਬਹੁਤ ਸੋਹਣਾ ਬਣਿਆ ਹੋਇਆ ਹੈ। ਉਸ ਤੋਂ ਬਾਅਦ ਚੈੱਕ ਕਰੋ ਇਸ ਦਾ ਦੁਪੱਟਾ। ਇਸ ਦੇ ਸੇਮ ਦੇ ਤੁਹਾਨੂੰ ਦੋ ਸ਼ੇਡ ਮਿਲਣਗੇ, ਦੋਨੋਂ ਸ਼ੇਡ ਪਿਆਰੇ ਆ। ਸੋ ਆਪਦਾ ਆਰਡਰ ਫਟਾਫਟ ਪਲੇਸ ਕਰ ਲਿਓ ਅਲਟੀਮੇਟ ਸੂਟ ਲਈ। ਇੱਕ ਸ਼ੇਡ ਮਿਲੂਗਾ ਤੁਹਾਨੂੰ ਆਹ ਵਾਲਾ, ਬੜਾ ਪਿਆਰਾ ਕਲਰ ਹੈ। ਆ ਦੇਖੋ, ਇੱਕ ਸ਼ੇਡ ਆ ਰਿਹਾ ਆਹ ਵਾਲਾ, pure cotton ਹੈ। ਬਸ ਹੈਂਡ ਵਾਸ਼ ਕਰੋ ਤਾਂ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਐਵੇਂ ਹੈ ਕਾਟਨ ਚਾਹੇ ਤੁਸੀਂ ਜਿੰਨੀ ਮਰਜ਼ੀ ਮਹਿੰਗੀ ਲੈ ਲਓ, ਠੀਕ ਹੈ ਨਾ, ਜੇ ਆਪਾਂ ਕੇਅਰ ਰੱਖਾਂਗੇ ਤਾਂ ਸਭ ਤੋਂ ਵਧੀਆ ਰਹਿੰਦਾ, ਕਿਉਂਕਿ ਕਾਟਨ ਦਾ ਚਾਹੇ ਮਹਿੰਗੇ ਤੋਂ ਮਹਿੰਗਾ ਸੂਟ ਲੈ ਲਓ, ਜੇ ਆਪਾਂ ਉਹਦੀ ਕੇਅਰ ਨਹੀਂ ਰੱਖਾਂਗੇ ਉਹ ਵੀ ਖਰਾਬ ਹੋ ਜਾਂਦਾ। ਸੋ ਇਹ ਕਾਮਨ ਗੱਲ ਹੈ, ਹਰ ਇੱਕ ਨੂੰ ਪਤਾ ਹੈ। ਸੋ ਇਹਨੂੰ ਹੈਂਡ ਵਾਸ਼ ਕਰੋ, ਮਸ਼ੀਨ ਵਾਸ਼ ਘੱਟ ਕਰੋ, ਠੀਕ ਹੈ, ਧੁੱਪੇ ਨਾ ਪਾਓ, ਬਸ ਇਹਨਾਂ ਚੀਜ਼ਾਂ ਦੀ ਕੇਅਰ ਹੁੰਦੀ ਹੈ। ਕੱਪੜਾ ਚਾਹੇ ਜਿੰਨਾ ਮਰਜ਼ੀ ਲੌਂਗ ਟਾਈਮ ਪਾ ਲਓ, ਕੱਪੜਾ ਕਿਤੇ ਨਹੀਂ ਖਰਾਬ ਹੁੰਦਾ। ਸੋ ਬਾਕੀ ਇਹ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਕੈਮੀਕਲ ਜ਼ਿਆਦਾ ਹੁੰਦਾ ਸਰਫ ਵਗੈਰਾ ਦੇ ਵਿੱਚ, ਹਨਾ, ਥੋੜ੍ਹਾ ਅਵੋਇਡ ਕਰੋ ਇਸ ਚੀਜ਼ ਨੂੰ। ਆਹ ਚੈੱਕ ਕਰੋ, ਇੱਕ ਡਿਜ਼ਾਈਨ ਆ ਬੜਾ ਸੋਹਣਾ, ਦੋ ਰੰਗ ਮਿਲਣੇ ਜੀ ਇਹਦੇ, ਦੋਨੋਂ ਰੰਗ ਸੋਹਣੇ ਆ, ਮੈਚਿੰਗ ਬਾਟਮ ਹੈ ਔਰ ਆਹ ਕਾਟਨ ਦਾ ਦੁਪੱਟਾ ਆ ਰਿਹਾ ਜੀ ਇਸ ਨਾਲ। ਲਾਜਵਾਬ ਆਰਟੀਕਲ ਨੇ, ਸਾਰੇ ਆਰਟੀਕਲ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਡਿਜ਼ਾਈਨ ਬਾਏ ਕਰ ਲਿਓ, ਸਾਰੇ ਡਿਜ਼ਾਈਨ ਬੜੇ ਪਿਆਰੇ ਨੇ, ਬਿਊਟੀਫੁਲ ਡਿਜ਼ਾਈਨ ਨੇ। ਆਹ ਚੈੱਕ ਕਰੋ, ਇੱਕ ਆ ਗਿਆ ਆਹ ਵਾਲਾ, ਇੱਕ ਇਸ ਦੇ ਵਿੱਚ ਕਲਰ ਮਿਲੂਗਾ ਗ੍ਰੀਨ ਸ਼ੇਡ। ਹੁਣ ਜਿਹੜੀ ਇਸ ਦੀ ਲੈਂਥ ਹੈ ਘੱਟੋ ਘੱਟ 44 45 ਲੈਂਥ ਹੈ ਇਹ ਸੂਟ ਦੀ। ਆਹ ਚੈੱਕ ਕਰੋ ਇਸ ਦਾ ਦੁਪੱਟਾ, ਦੁਪੱਟੇ ਸਾਰਿਆਂ ਦੇ ਸੋਹਣੇ ਆ, ਪ੍ਰਿੰਟ ਬਹੁਤ ਸੋਹਣੇ ਦੁਪੱਟਿਆਂ ਦੇ। ਆਹ ਦੇਖੋ, ਆਹ ਦੇਖੋ, ਜਿਹੜਾ ਬਾਟਮ ਤੇ ਪ੍ਰਿੰਟ ਦਿੱਤਾ ਆ ਉਹ ਵੀ ਪ੍ਰਿੰਟ ਦੁਪੱਟੇ ਦੇ ਵਿੱਚ ਹੈਗਾ। ਸੋ ਇੱਕ ਆ ਗਿਆ ਗ੍ਰੀਨ, ਇੱਕ ਆਹ ਡਿਜ਼ਾਈਨ ਬੜਾ ਪਿਆਰਾ, ਇਹਦੇ ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ। ਆਹ ਦੇਖੋ, pure cotton ਦਾ ਸੂਟ ਆ ਰਿਹਾ, ਇਸ ਦੀ ਵੀ ਲੈਂਥ ਇੰਨੀ ਆਏਗੀ 43 44, ਮੈਚਿੰਗ ਬਾਟਮ ਆ ਰਹੀ ਹੈ ਔਰ ਪ੍ਰਿੰਟ ਦੁਪੱਟਾ ਆ ਰਿਹਾ ਬਹੁਤ ਸੋਹਣਾ ਕਾਟਨ ਦਾ। ਆ ਦੇਖੋ, ਡੇਲੀ ਵੇਅਰ ਵਾਸਤੇ ਸਭ ਤੋਂ ਸੋਹਣਾ ਸੂਟ ਆ ਇਹ। ਦੇਖੋ, ਸਾਡੀ ਤਾਂ ਇਹੀ ਕੋਸ਼ਿਸ਼ ਰਹਿੰਦੀ ਹੈ, ਚਾਹੇ ਅਸੀਂ ਸਸਤੀ ਰੇਂਜ ਦੀ ਆਈਟਮ ਵੀ ਲੈ ਕੇ ਆਈਏ ਤੇ ਉਹਦੀ ਵੀ ਕੁਆਲਿਟੀ ਸੁਪੀਰੀਅਰ ਲੈ ਕੇ ਆਈਏ ਕਿ ਕਸਟਮਰ ਦੀ ਮਤਲਬ ਕੋਈ ਕੰਪਲੇਂਟ ਵਗੈਰਾ ਨਾ ਆਵੇ। ਬਾਕੀ ਦੇਖੋ, ਇਹ ਹੈ ਲੇਡੀ ਸੂਟ, ਚਾਹੇ ਤੁਸੀਂ ਜਿੰਨੇ ਤੋਂ ਜਿੰਨਾ ਮਰਜ਼ੀ ਮਹਿੰਗਾ ਲੈ ਲਓ, ਚਾਹੇ 20,000 ਦਾ ਵੀ ਲੈ ਲਓ, ਉਹਦੀ ਵੀ ਗਰੰਟੀ ਨਹੀਂ ਆਉਂਦੀ। ਕਾਰਨ ਕੀ ਹੈ, ਗਰੰਟੀ ਕਿਉਂ ਨਹੀਂ ਆਉਂਦੀ? ਪ੍ਰਿੰਟ ਕਿੱਥੇ ਬਣਦਾ ਹੈ, ਕੱਪੜਾ ਕਿਤੇ ਬਣਦਾ ਹੈ, ਦੁਪੱਟਾ ਕਿਤੇ ਬਣਦਾ ਹੈ, ਮਤਲਬ ਕਿ ਇਹ ਆਈਟਮ ਇੱਕੋ ਸਿੱਧੀ ਮਿਲ ਚੋਂ ਨਹੀਂ ਆਉਂਦੀ। ਜਿਵੇਂ ਹੁਣ ਕੋਈ ਪੱਗ ਆ ਗਈ ਜਾਂ ਪੈਂਟ ਸ਼ਰਟ ਆ ਗਈ, ਉਹ ਸਿੱਧੀ ਕੰਪਨੀ ਚੋਂ ਬਣ ਕੇ ਆਉਂਦੀ ਹੈ, ਉਹ ਇੱਕੋ ਹੀ ਥਾਂ ਤੋਂ ਬਣ ਕੇ ਆਉਂਦੀ ਹੈ। ਇਹ ਕਈ ਥਾਵਾਂ ਤੇ ਜਾਂਦੇ ਆ, ਪਹਿਲਾਂ ਇਹ ਪਲੇਨ ਬਣਦਾ, ਫਿਰ ਕਿਤੇ ਪ੍ਰਿੰਟ ਬਣਨ ਜਾਊਗਾ, ਫਿਰ ਇਹ ਕਿਤੇ ਕਢਾਈ ਹੋਣ ਜਾਊਗਾ। ਇਸ ਕਰਕੇ ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਬਸ ਫਰਕ ਇਸ ਚੀਜ਼ ਦਾ। ਗੱਲ ਮੇਰੀ ਪੰਜਾਬੀ ਦੀ ਸਿੱਧੀ ਤੁਹਾਨੂੰ ਇਹ ਗੱਲ ਕਰ ਰਿਹਾ। ਗਰੰਟੀ ਕਈ ਕਹਿੰਦੇ ਆ ਵੀ ਗਰੰਟੀ ਨਹੀਂ ਕਿਉਂ ਨਹੀਂ ਦਿੰਦੇ ਜੀ ਤੁਸੀਂ। ਮੈਂ ਇਹ ਗੱਲ ਕਹਿ ਰਿਹਾ, ਗਰੰਟੀ ਚਾਹੇ ਕੋਈ ਵੀ ਨਹੀਂ ਦਿੰਦਾ, ਜਿਹੜਾ ਡਬਲ ਰੇਟ ਲਾਊਗਾ ਗਰੰਟੀ ਦਊਗਾ। ਮੈਂ ਤੁਹਾਨੂੰ ਸਪਸ਼ਟ ਇਹ ਗੱਲ ਕਹਿ ਰਿਹਾ, ਜੇ 450 ਸੂਟ ਹੈ, ਕੋਈ ਕਿਸੇ ਦੁਕਾਨ ਤੇ ਵਗ ਜਾਓ, ਅਗਲੇ ਨੇ 950 ਜਾਂ 850 ਮੰਗ ਲਿਆ ਜਾਂ 750 ਮੰਗ ਲਿਆ, ਅਗਲਾ ਗਰੰਟੀ ਦੇ ਦੇਗਾ, ਉਹਨੂੰ ਫਰਕ ਹੀ ਨਹੀਂ ਪੈਂਦਾ ਕਿਉਂਕਿ ਰੇਟ ਡਬਲ ਲਾਇਆ ਹੁੰਦਾ। ਸੋ ਜਿਹਦਾ ਰੇਟ ਹੀ ਬਿਲਕੁਲ ਜਾਇਜ਼ ਹੋਏਗਾ, ਜਿਹਨੇ ਕਮਾਉਣਾ ਹੀ 50-100 ਰੁਪਇਆ ਸੂਟ ਦੇ ਵਿੱਚ, ਉਹ ਕਿੱਥੋਂ ਗਰੰਟੀ ਦੇ ਦੇਗਾ? ਗੱਲ ਇਹ ਹੈ।
ਆ ਚੈੱਕ ਕਰੋ। ਬਾਕੀ ਤੁਸੀਂ ਸਭ ਸਿਆਣੇ ਹੋ, ਸਮਝਦਾਰ ਹੋ, ਹਨਾ, ਇਸ ਗੱਲ ਨੂੰ ਸਮਝਦੇ ਹੋ। ਸੋ ਲਓ ਜੀ, ਚੈੱਕ ਕਰੋ ਇਸ ਦਾ ਥਰਡ ਕਲਰ। ਬਾਕੀ 90% ਪ੍ਰਮਾਤਮਾ ਦੀ ਕਿਰਪਾ ਇੰਨੀ ਕੁ ਹੈ, 100% ਪ੍ਰਮਾਤਮਾ ਦੀ ਕਿਰਪਾ ਇੰਨੀ ਹੈ ਵੀ ਹਜੇ ਤੱਕ ਕੋਈ ਕੰਪਲੇਂਟ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ ਵੀ, ਕਿਉਂਕਿ ਅਸੀਂ ਸਭ ਤੋਂ ਸੁਪੀਰੀਅਰ ਕੁਆਲਿਟੀ ਹੀ ਸੇਲ ਕਰਦੇ ਹਾਂ। ਕਿਉਂਕਿ ਹੁਣ ਤੱਕ ਵੀ ਕਾਫੀ ਜੁੜੇ ਹੋਏ ਆ ਕਲਾਇੰਟ, ਈਵਨ ਕਿ ਕਮੈਂਟ ਵੀ ਕਰਦੇ ਆ ਕਲਾਇੰਟ ਵੀ ਕਾਫੀਆਂ ਨੇ ਜਿਨ੍ਹਾਂ ਨੇ ਸੂਟ ਮੰਗਾਏ, ਉਹਨਾਂ ਨੂੰ ਪਤਾ ਕਿ ਸਾਡੀ ਕੁਆਲਿਟੀ ਕੀ ਹੁੰਦੀ ਹੈ। ਸੋ ਦੇਖੋ, ਇਹ ਹੈ ਜੀ, ਅਸੀਂ ਅੱਛੀ ਚੀਜ਼ ਦਵਾਂਗੇ, ਵਧੀਆ ਚੀਜ਼ ਦਵਾਂਗੇ, ਉਹ ਸਾਡਾ ਫਾਇਦਾ, ਸਾਡੀ ਗੁੱਡਵਿਲ ਹੈ। ਆਹ ਚੈੱਕ ਕਰੋ, ਫੋਰਥ ਕਲਰ ਆ ਰਿਹਾ ਇਸ ਦਾ ਗ੍ਰੇ, ਬੜਾ ਪਿਆਰਾ ਸ਼ੇਡ ਹੈ। ਆਹ ਸ਼ੇਡ ਵੀ ਬਹੁਤ ਸੋਹਣਾ ਹੈ। ਕਲਰ ਸਾਰੇ ਸੋਹਣੇ ਆ, ਆਪਦਾ ਕਲਰ ਕੋਈ ਵੀ ਬਾਏ ਕਰ ਲਿਓ। 450 ਰੁਪਏ ਪ੍ਰਾਈਸ ਰਹੇਗਾ, pure cotton ਦਾ ਸੂਟ ਹੈ ਜੀ, 450 ਰੁਪਏ ਪ੍ਰਾਈਸ ਰਹੇਗਾ, 450 ਰੁਪਏ। ਸੋ ਕਲਰ ਆਪਦਾ ਕੋਈ ਵੀ ਬਾਏ ਕਰੋ, ਡਿਜ਼ਾਈਨ ਆਪਦਾ ਕੋਈ ਵੀ ਬਾਏ ਕਰੋ, ਬੁਕਿੰਗ ਆਪਣੀ ਫਟਾਫਟ ਕਰਾ ਲਿਓ, ਕਿਉਂਕਿ ਇਹ ਨਾਲ ਦੀ ਨਾਲ ਸੋਲਡ ਆਊਟ ਹੋਇਆ, ਕਿਉਂਕਿ ਸਟਾਕ ਹਜੇ ਲਿਮਟਡ ਹੀ ਆ ਰਿਹਾ, ਇੰਨਾ ਖੁੱਲ੍ਹ ਕੇ ਸਟਾਕ ਵੀ ਨਹੀਂ ਆ ਰਿਹਾ। ਜਿਹੜੇ ਇਹ ਸੂਟ ਆ, ਅਪ੍ਰੈਲ ਤੋਂ ਬਾਅਦ ਐਂ ਲਾ ਲਓ ਕਿ ਇਹਦੇ ਦਾ ਮਤਲਬ ਕਿ 2-2000 ਸੂਟ ਮੰਗਾਉਣਾ ਇਕੱਠਾ ਇੱਕ ਡਿਜ਼ਾਈਨ ਦੇ ਵਿੱਚ, ਤਾਂ ਐਂ ਲਾ ਲਓ ਕਿ ਤੁਸੀਂ 20-20 ਸੈੱਟ ਮਿਲਨੇ ਆ ਆਪਾਂ ਨੂੰ, ਵੀ ਜਿੰਨੀ ਮਰਜ਼ੀ ਖੁੱਲੀ ਡੁੱਲੀ ਕੁਆਂਟੀਟੀ ਲੈ ਲਿਓ। ਹਜੇ ਡਿਜ਼ਾਈਨ ਜਿਹੜੇ ਲਾਂਚ ਹੋ ਰਿਹਾ, ਨਵੇਂ ਡਿਜ਼ਾਈਨ ਪਾਸ ਹੋ ਰਹੇ ਆ, ਉਹ ਡਿਜ਼ਾਈਨ ਦਿਖਾ ਰਿਹਾ। ਹਜੇ ਤਾਂ ਮਤਲਬ ਕਿ ਟ੍ਰਾਇਲ ਤੇ ਆਏ ਹੋਏ ਆ ਇਹ, ਵੀ ਡਿਜ਼ਾਈਨ ਸੋਹਣੇ ਆ, ਪਾਸ ਹੋ ਰਹੇ ਆ, ਓਕੇ ਆ, ਬਸ ਆਹ ਚੀਜ਼ਾਂ ਚੈੱਕ ਹੋ ਰਹੀਆਂ ਨੇ ਹਜੇ ਤਾਂ। ਆਹ ਦੇਖੋ, ਦੋ ਸ਼ੇਡ ਮਿਲਣਗੇ, ਦੋਨੋਂ ਸ਼ੇਡ ਸੋਹਣੇ ਆ। ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਦੋਨੋਂ ਕਲਰ ਪਿਆਰੇ ਆ, ਜਿਹੜਾ ਮਰਜ਼ੀ ਰੰਗ ਬਾਏ ਕਰ ਲਓ। ਸੂਟ ਆਪਣਾ ਕੋਈ ਵੀ ਬਾਏ ਕਰ ਲਓ, 450 ਰੁਪਏ ਪ੍ਰਾਈਸ ਰਹੇਗਾ ਜੀ pure cotton ਦਾ। ਆ ਲਓ, 450 ਰੁਪਏ। ਸੂਟ ਡਿਜ਼ਾਈਨ ਸਾਰੇ ਸੋਹਣੇ ਆ, 450 ਰੁਪਏ ਪ੍ਰਾਈਸ ਰਹੇਗਾ। ਕਿੰਨੇ ਦੀ ਹੋ ਰੂਮ ਹੋਵੇ
ਆਲਰੇਡੀ।
ਓਪਨ ਹੋ ਗਈ। ਲੋ ਜੀ, ਇੱਕ ਆ ਚੈੱਕ ਕਰੋ ਜੀ, ਆਹ ਵੀ ਪ੍ਰਿੰਟ ਬਹੁਤ ਸੋਹਣਾ ਹੈ। ਇਹਦੇ ਵਿੱਚ ਚਾਰ ਡਿਜ਼ਾਈਨ ਹੋਣਗੇ, ਚਾਰਾਂ ਡਿਜ਼ਾਈਨਾਂ ਦੇ ਪ੍ਰਿੰਟ ਵੱਖਰੇ ਹੋਣਗੇ। ਇਹ ਰੈਂਡਮਲੀ ਭੇਜੂਗਾ, ਜ਼ਰੂਰੀ ਨਹੀਂ ਹੈ ਕਿ ਸੇਮ। ਜਿਹੜਾ ਤੁਸੀਂ ਕਹੋਗੇ ਆਹ ਪ੍ਰਿੰਟ ਚਾਹੀਦਾ ਭਾਜੀ, ਉਹ ਕਨਫਰਮ ਕਰਨਾ ਪਏਗਾ ਤੁਹਾਨੂੰ ਪਹਿਲਾਂ। ਜੇ ਰੈਂਡਮਲੀ ਕਹੋਗੇ, ਮੈਂ ਕੋਈ ਵੀ ਪਾ ਲੂੰਗਾ। ਆਹ ਚੈੱਕ ਕਰੋ, ਜਿਹੜਾ ਜਿਹੜਾ ਹੋਏਗਾ ਅਵੇਲੇਬਲ। ਪ੍ਰਿੰਟ ਦਿਖਾ ਦੇ ਰੋਮੀ, ਸਾਰੇ ਪ੍ਰਿੰਟ ਡਿਫਰੈਂਟ ਆ, ਚੀਜ਼ ਸੇਮ ਹੈ, ਮਤਲਬ ਕਿ ਇੱਕੋ ਚੀਜ਼ ਬਣੀ ਹੋਈ ਹੈ, ਪ੍ਰਿੰਟ ਅਲੱਗ-ਅਲੱਗ ਆ ਸਾਰੇ। ਚਾਰ ਪ੍ਰਿੰਟ ਹੈ ਇਹਦੇ ਵਿੱਚ, 450 ਰੁਪਏ ਪ੍ਰਾਈਸ ਰਹੇਗਾ ਜੀ। ਲੋ ਜੀ, ਇੱਕ ਆਹ ਡਿਜ਼ਾਈਨ ਚੈੱਕ ਕਰੋ, ਆਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਲਾਜਵਾਬ ਡਿਜ਼ਾਈਨ ਹੈ। ਆਹ ਆ ਰਹੀ ਹੈ ਪ੍ਰਿੰਟ, ਨੈਕ ਤੇ ਸਾਰਾ ਹੈਂਡ ਐਮਬ੍ਰੋਇਡਰੀ ਆ ਰਹੀ ਹੈ, ਟਾਈ ਨੈਕ ਬਣਿਆ ਹੋਇਆ, ਮੈਚਿੰਗ ਬਾਟਮ ਆ ਰਹੀ ਹੈ, ਪ੍ਰਿੰਟ ਬਾਟਮ ਦਿਖਾ ਦੇ ਰੋਮੀ। ਆਹ ਦੁਪੱਟਾ ਆ ਰਿਹਾ, ਆਹ ਦੁਪੱਟਾ ਆ ਰਿਹਾ। ਸੋ ਇੱਕ ਆ ਰਿਹਾ ਇਸ ਦੇ ਮਸਟਰਡ ਕਲਰ, ਕਲਰ ਦੇਖੋ ਕਿੰਨਾ ਲਾਜਵਾਬ ਹੈ। ਇੱਕ ਮਸਟਰਡ ਸ਼ੇਡ ਆ ਗਿਆ, ਇੱਕ ਆ ਗਿਆ ਜੀ ਇਸ ਦੇ ਵਿੱਚ ਮਾਊਸ ਸ਼ੇਡ, ਮਾਊਸ ਕਲਰ, ਆ ਵੀ ਕਲਰ ਬਹੁਤ ਸੋਹਣਾ ਹੈ, ਡਿਫਰੈਂਟ ਸ਼ੇਡ ਹੈ। ਤਿੰਨ ਰੰਗ ਆ ਗਏ, ਤਿੰਨ ਰੰਗ ਸੋਹਣੇ ਆ। 450 ਰੁਪਏ ਪ੍ਰਾਈਸ ਰਹੇਗਾ ਜੀ, 450 ਰੁਪਏ। ਲੋ ਜੀ, ਇੱਕ ਆਹ ਡਿਜ਼ਾਈਨ ਚੈੱਕ ਕਰੋ ਜੀ, ਇਹਦੇ ਦੋ ਰੰਗ ਮਿਲਨੇ ਆ, ਦੋਨੋਂ ਰੰਗ ਸੋਹਣੇ ਆ। ਸ਼ਰਟ ਦੇ ਵਿੱਚ ਸਾਰਾ ਵਰਕ ਕਰਿਆ ਹੋਇਆ, ਸਾਰੀ ਫਰੰਟ ਦੇ ਵਿੱਚ ਸ਼ਰਟ ਦਾ ਵਰਕ ਕਰਿਆ ਹੋਇਆ, ਸੀਕੁਐਂਸ ਦਾ ਕੰਮ ਹੈ। 450 ਰੁਪਏ ਦੀ ਰੇਂਜ ਦੇ ਵਿੱਚ ਆਰਟੀਕਲ ਆ। ਰੇਟ ਦੇ ਹਿਸਾਬ ਨਾਲ ਸੂਟ ਸੋਹਣੇ ਆ ਇਹ, ਡੇਲੀ ਵੇਅਰ ਜਿਵੇਂ ਮਰਜ਼ੀ ਪਾਓ। ਕੁਆਲਿਟੀ ਅੱਛੀ ਹੈ, ਦੁਪੱਟੇ ਸੌਫਟ ਕੁਆਲਿਟੀ ਦੇ ਆ, ਕਾਟਨ ਦੇ ਦੁਪੱਟੇ ਆ। ਦੋ ਰੰਗ ਤੁਹਾਨੂੰ ਮਿਲਣਗੇ ਇਹਦੇ ਵਿੱਚ, ਸੇਮ ਦੇ ਵਿੱਚ ਦੋਨੋਂ ਰੰਗ ਸੋਹਣੇ ਆ। ਇੱਕ ਰੰਗ ਆ ਰਿਹਾ ਜੀ ਆਹ ਵਾਲਾ, ਗਾਜਰੀ ਪਿੰਕ ਜਿਹਾ ਸ਼ੇਡ। ਇੱਕ ਡਿਜ਼ਾਈਨ ਆ ਚੈੱਕ ਕਰੋ ਜੀ, ਆ ਵੀ ਡਿਜ਼ਾਈਨ ਬਹੁਤ ਸੋਹਣਾ। ਸੋਲੋ ਆਰਟੀਕਲ ਆਏਗਾ, ਜੈਪੁਰੀ ਜੀ ਪ੍ਰਿੰਟਿੰਗ ਬਣੀ ਹੋਈ ਹੈ ਬੜੀ ਪਿਆਰੀ। ਨੈਕ ਤੇ ਵਰਕ ਕਰਿਆ ਸਾਰਾ, ਥ੍ਰੈਡ ਵਰਕ ਕਰੋ, ਵੀ ਨਿਗਾਹ ਕਰਾ ਦੇ। ਮੈਚਿੰਗ ਬਾਟਮ ਹੈ ਔਰ ਆ ਦੁਪੱਟਾ ਆ ਰਿਹਾ। ਦੁਪੱਟੇ ਵੀ ਸੋਹਣੇ ਆ ਇਹਨਾਂ ਦੇ, ਦੁਪੱਟੇ ਦੀ ਪ੍ਰਿੰਟਿੰਗ ਬਹੁਤ ਸੋਹਣੀ ਆ। ਆਹ ਦੇਖੋ, ਦੁਪੱਟੇ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ। ਰੇਟ 450 ਰੁਪਏ, 450 ਰੁਪਏ ਦਾ ਸੂਟ ਪਏਗਾ, ਜਿਵੇਂ ਮਰਜ਼ੀ ਮੰਗਵਾਓ। ਇੱਕ ਬਲੈਕ ਦੇ ਵਿੱਚ, ਸੋਲੋ ਬਲੈਕ ਦੇ ਵਿੱਚ ਪੀਸ ਆਏ ਆ, ਆ ਚੈੱਕ ਕਰੋ, ਸੋਲੋ ਬਲੈਕ। ਇਹਦੇ ਚਾਰ ਪੀਸ ਮਿਲਣੇ ਆ ਤੁਹਾਨੂੰ। ਆ ਦੇਖੋ, ਨੈਕ ਦੀ ਐਮਬ੍ਰੋਇਡਰੀ ਆ ਰਹੀ ਹੈ, ਮੈਚਿੰਗ ਬਾਟਮ ਆ ਰਹੀ ਹੈ, ਡਿਜੀਟਲ ਪ੍ਰਿੰਟ ਦੇ ਦੁਪੱਟੇ ਆ ਰਹੇ ਆ। ਇਹਦੇ ਵਿੱਚ ਵੀ ਚਾਰ ਪੀਸ ਆਏ ਆ, ਮਤਲਬ ਕਿ ਆਏ ਬਲੈਕ ਆ, ਚਾਰਾਂ ਦੇ ਡਿਜ਼ਾਈਨ ਅਲੱਗ-ਅਲੱਗ ਆ, ਚਾਰਾਂ ਦੇ ਡਿਜ਼ਾਈਨ ਅਲੱਗ-ਅਲੱਗ ਆ, ਦੁਪੱਟੇ ਸਾਰਿਆਂ ਦੇ ਅਲੱਗ-ਅਲੱਗ ਹੋਣਗੇ। ਆਹ ਦੇਖੋ, ਇਹ ਵੀ ਰੈਂਡਮਲੀ ਮਿਲ ਜਾਣਗੇ ਤੁਹਾਨੂੰ। ਬਾਕੀ ਤੁਸੀਂ ਇੱਕ ਵਾਰੀ ਪ੍ਰਿੰਟ ਆਪਣਾ ਸਕਰੀਨਸ਼ਾਟ ਲੈ ਲਿਓ ਜਿਹੜਾ ਚਾਹੀਦਾ ਹੋਇਆ। ਚਾਰੇ ਪ੍ਰਿੰਟ ਸੋਹਣੇ ਆ। ਸੋ ਹੁਣ ਆਪਦਾ ਕੋਈ ਵੀ ਬਾਏ ਕਰਨਾ, ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਬਾਏ ਕਰ ਲਓ। ਡਿਸਕ੍ਰਿਪਸ਼ਨ 'ਚ ਦੋਨੋਂ ਨੰਬਰ ਪਾਏ ਹੋਏ ਆ। ਬਾਕੀ ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਵਿਜ਼ਿਟ ਲਈ ਐਡਰੈਸ ਹੈਗਾ Amritsariya mal jain, ਮਿੰਟ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, samana, ਡਿਸਟ੍ਰਿਕਟ ਪਟਿਆਲਾ। ਸਾਡੇ ਕੋਲੋਂ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ। ਸਾਡੇ YouTube channel subscribe ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ ਤੇ ਸਾਰੀਆਂ ਵੀਡੀਓ ਇੱਕ ਵਾਰੀ ਜ਼ਰੂਰ ਚੈੱਕ ਕਰਿਆ ਕਰੋ। ਸੋ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਪਾਈ ਹੋਈ ਹੈ, ਲੌਂਗ ਲੌਂਗ ਵੀਡੀਓ ਹਰ ਇੱਕ ਪਾਈਆਂ ਹੋਈਆਂ ਨੇ। ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।